ਵੋਟ ਪਾਉਣ ਦਾ ਭਾਈ ਕਿੰਨਾ ਕੁ ਫਾਇਦਾ ਹੈਗਾ?
ਅਸੀਂ ਵੈਸੇ ਤਾਂ ਕਿਸੇ ਨੂੰ ਪਾਈ ਨਹੀਂ ਹੈਗੀ ਹੁਣ ਤੱਕ ਤਾਂ, ਮੈਂ ਵੋਟ ਦੇ ਖਿਲਾਫ ਹੀ ਹਾਂ।
ਆਪਾਂ ਸਰਕਾਰ ਚੁਣਨ ਲਈ ਵੋਟ ਪਾਉਣਾ ਬਹੁਤ ਜ਼ਰੂਰੀ ਹੈ ਹਰ ਕਿਸੇ ਲਈ।
ਵੋਟ ਪਾਉਂਦੇ ਹੋ ਨਹੀਂ ਕਿਸੇ ਨੂੰ, ਵੋਟ ਹੈ ਹੀ ਨਹੀਂ ਜਦੋਂ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ On Air ਤੇ, ਮੈਂ ਹਾਂ ਤੁਹਾਡੇ ਨਾਲ ਨੂਰ ਬੱਚੋ। ਤਾਂ ਫਿਰ ਅੱਜ ਹੈਗੇ ਜੀ ਨੈਸ਼ਨਲ ਵੋਟਰ ਡੇ, ਵੋਟ ਦਿਵਸ ਜਿਹਨੂੰ ਅਸੀਂ ਕਹਿੰਦੇ ਹੈਗੇ ਆ। ਤਾਂ ਸੋ ਪਹੁੰਚੇ ਹੋਏ ਆ ਯੂਨੀਵਰਸਿਟੀ ਪਟਿਆਲਾ ਦੇ ਵਿੱਚ। ਸੋ ਗੱਲਬਾਤ ਕਰਾਂਗੇ ਨੌਜਵਾਨਾਂ ਨਾਲ ਕਿ ਅੱਜ ਦੇ ਸਮੇਂ ਦੇ ਵਿੱਚ ਵੋਟ ਦੀ ਕੀ ਮਹੱਤਤਾ ਹੈ, ਕੌਣ ਵੋਟ ਪਾਉਂਦਾ ਹੈ, ਕਿੱਦਾਂ ਕੀ ਰਿਐਕਸ਼ਨਸ ਨੇਗੇ। ਸੋ ਆਓ ਜਾਣਨ ਦੀ ਕੋਸ਼ਿਸ਼ ਕਰਦੇ ਆ। ਪਹਿਲਾਂ ਤਾਂ ਆ ਹੀ ਗਏ ਕੈਮਰੇ ਮੂਹਰੇ, ਇਹਨਾਂ ਨੂੰ ਪੁੱਛ ਲੈਣੀ ਹੈ ਸਵਾਲ ਮੈਂ। ਆਜੋ ਆਜੋ ਆਜੋ। ਆ ਦੇ ਆ ਮੁੰਡਾ ਦੇਖੋ, ਇਹ ਆ ਗਿਆ ਮੈਦਾਨ 'ਚ। ਤੁਸੀਂ ਡਰ ਕੇ ਭੱਜੇ ਹੋ ਹੈਂ?
ਇਹ ਮੇਰੇ ਦੋਸਤ ਨੇ ਜੀ ਮੇਰੇ, ਆਜੋ ਜੀ।
ਦੋਸਤੋ ਆ ਦੇਖ ਲਓ, ਹੁਣ ਮੈਦਾਨ 'ਚ ਛੱਡ ਕੇ ਦੇਖ ਲੈ।
ਕੋਈ ਨਹੀਂ, ਕੋਈ ਨੀ, ਭਾਈ ਨੇ ਆਪਣੇ।
ਆ ਜਾਓ, ਮੈਂ ਕਿਹੜਾ ਔਖੇ ਸਵਾਲ ਪੁੱਛਦੀ ਆ ਮੈਡਮ ਵਾਂਗੂ। ਆ ਜਾਓ ਆ ਜਾਓ।
ਤੁਸੀਂ ਮੇਰੇ ਤੋਂ ਹੀ ਪੁੱਛ ਲਓ ਜੀ।
ਅੱਛਾ, ਅੱਜ ਨੈਸ਼ਨਲ ਵੋਟਰ ਦਿਵਸ ਹੈਗਾ, ਤਾਂ ਤੁਹਾਡੀ ਵੋਟ ਬਣੀ ਹੈ?
ਨਹੀਂ, ਹਲੇ ਨਹੀਂ ਬਣੀ।
ਕਿੰਨੇ ਸਾਲ ਦੇ ਹੋ?
19।
ਅੱਛਾ, 19 ਸਾਲ ਦੇ ਹੋ ਗਏ। ਤੇ ਇੰਸਟਾ ਆਈਡੀ ਬਣੀ ਹੋਊਗੀ, ਫੇਸਬੁੱਕ, ਸਾਰੇ ਕਿਹੜੇ ਕਿਹੜੇ ਅਕਾਊਂਟ ਤੇ ਤੁਸੀਂ ਹੈਗੇ ਹੋ?
ਮੈਂ ਸੋਸ਼ਲ ਮੀਡੀਆ ਯੂਜ਼ ਨਹੀਂ ਕਰਦਾ ਜੀ।
ਅੱਛਾ, ਨਹੀਂ ਇਹ ਮੁੰਡਾ ਸਿਆਣਾ, ਤੇ ਫਿਰ ਵੋਟ ਕਿਉਂ ਨਹੀਂ ਬਣਾਈ?
ਹਲੇ ਅਪਲਾਈ ਨਹੀਂ ਕੀਤੀ, ਅਪਲਾਈ ਕਰਨੀ ਹੈ ਹਲੇ ਜੀ।
ਅੱਛਾ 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 ਅੱਛਾ, ਠੀਕ ਹੈ ਠੀਕ ਹੈ।
ਹਲੇ ਰੀਸੈਂਟਲੀ 19 ਤੋਂ ਹੈ।
ਤੇ ਕੋਈ ਹੈ ਤੁਹਾਨੂੰ ਲੱਗਦਾ ਵੋਟ ਪਾਉਣ ਦਾ ਕੋਈ ਫਾਇਦਾ ਹੈਗਾ?
ਹਾਂਜੀ, ਹੁੰਦਾ ਹੀ ਹੈ, ਸਾਰਿਆਂ ਨੂੰ ਹੁੰਦਾ ਜੀ।
ਦੱਸੋ ਫਿਰ ਵੋਟ ਕਿਉਂ ਪਾਉਂਦੇ ਆ?
ਉਹ ਆਪਾਂ ਆਪਦਾ ਓਪੀਨੀਅਨ ਦੱਸ ਸਕਦੇ ਹਾਂ, ਸਰਕਾਰ ਆਪਾਂ ਆਪ ਲਿਆ ਕੇ ਆ ਸਕਦੇ ਹਾਂ। ਬਹੁਤ ਬਹੁਤ ਆਪਣੇ ਆਪਣੇ ਵਿਊਜ਼ ਹੁੰਦੇ ਆ ਇਹਦੇ 'ਤੇ।
ਲੋਕ ਸਰਕਾਰ ਚੁਣਦੇ ਆ, ਵੋਟ ਆਪਣਾ ਅਧਿਕਾਰ ਹੈ।
ਜੀ ਜੀ।
Very good. ਇਹ ਮੁੰਡਾ ਬਹੁਤ ਸਿਆਣਾ ਹੈਗਾ ਹੈ ਨਾ। ਤੇ ਇਹ ਵੀ ਸਿਆਣੇ ਆ ਕਿ ਇਹ ਵੀ ਵਿਗੜੇ ਹੋਏ ਮੁੰਡੇ ਹੈ? ਸ਼ਰਮਾਂਦਾ ਪਿਆ। ਹੋਰ ਵੋਟ ਬਣੀ ਆ?
ਨਹੀਂ ਜੀ, 17 ਸਾਲ ਦੇ।
ਝੂਠ ਨਾ ਬੋਲੀ, ਆਧਾਰ ਕਾਰਡ ਦੇਖੀਗਾ, ਆਧਾਰ ਕਾਰਡ ਤੇ ਤਾਂ ਗਲਤ ਵੀ ਲਿਖਾ ਲੈਂਦੇ।
2006।
ਮਰ ਜਾ, ਇੰਨਾ ਛੋੜ ਨਾਬਾਲਿਗ ਹੈ। ਅੱਛਾ, ਨਹੀਂ ਫੇਰ ਤਾਂ ਚੱਲ ਕੀ ਫਾਇਦਾ ਨਾ ਪੁੱਛਣ ਦਾ, ਵੋਟ ਹੈ ਤਾਂ ਬੱਚਾ ਫਿਰ ਯੂਨੀਵਰਸਿਟੀ ਕਿਵੇਂ ਆ ਗਿਆ ਬਈ?
ਹਜੇ ਪਲੱਸ 2 ਈਅਰ ਕੀਤੀ ਹੈ।
ਅੱਛਾ, ਪਲੱਸ 2 ਕਰਕੇ ਹੁਣੇ ਆਇਆ। ਅੱਛਾ, ਹਜੇ ਹਜੇ ਤਾਂ ਹੀ ਅੱਛਾ, ਫਸਟ ਈਅਰ ਹੈ, ਤਾਂ ਹੀ ਸਿਆਣੇ ਨੇਗੇ ਹਨਾ, ਹਜੇ ਬੋਲਦੇ ਨਹੀਂ ਹੈਗੇ, ਹਜੇ ਹਵਾ ਲੱਗੀ ਨਹੀਂ ਯੂਨੀਵਰਸਿਟੀ ਵਾਲੀ।
ਹਾਂਜੀ, ਫਸਟ ਈਅਰ, ਫਸਟ ਈਅਰ। ਨਹੀਂ ਜੀ, ਇੰਟਰੋਵਰਟ ਹੈ।
ਅੱਛਾ ਅੱਛਾ, ਨਹੀਂ ਨਹੀਂ, ਠੀਕ ਹੈ ਠੀਕ ਹੈ, ਵੈਰੀ ਗੁੱਡ। ਚੱਲ ਹਜੇ ਤਾਂ ਫਿਰ 2-3 ਸਾਲ ਲੱਗਣਗੇ ਹਨਾ ਵੋਟ ਬਣਾਉਣ
ਅਵਾਰਡ ਜਿੱਤਦਾ ਜੀ ਟਰਬਨ ਦੇ,
ਹਾਂਜੀ ਹਾਂਜੀ।
ਹੈ।
ਟਰਬਨ ਦੇ ਅਵਾਰਡ ਜਿੱਤਦਾ ਜੀ।
ਅੱਛਾ, ਵਾਹ ਬਈ, ਬੜਾ ਸਿਆਣਾ, ਨਾਲੇ ਪੱਗ ਵੀ ਬੜੀ ਸੋਹਣੀ ਬੰਨੀ ਹੈਗੀ। ਕਿਹੜੀ ਪੱਗ ਕਹਿੰਦੇ ਆ ਇਹਨੂੰ?
ਇਹ ਫ੍ਰੀ ਸਟਾਈਲ ਬਟਾਂ ਵਾਲੀ।
ਫ੍ਰੀ ਸਟਾਈਲ ਬਟਾਂ ਵਾਲੀਆਂ। ਦੇਖ ਲਓ ਮੁੰਡਿਓ, ਆਏ ਬੰਦੀ ਪਹਿਲਾਂ ਹੀ ਲੱਗ ਜਾਂਦੇ ਨੇ ਰੀਲਾਂ ਬਣਾਉਣ। ਮੇਰਾ ਨਾ ਪ੍ਰੋਗਰਾਮ ਪੈਣ ਦਿਓ ਤੁਸੀਂ। ਆ ਜਾ ਆ ਜਾ ਉਰੇ ਆ ਜਾ, ਆ ਜਾ ਆ ਜਾ ਬੇਟਾ ਆ ਜਾ। ਹਾਂ, ਤੇ ਹੁਣ ਦੱਸ, ਵੋਟ ਪਈ ਹੈ ਕਿ ਨਾਬਾਲਿਗ ਹੀ ਹੈ?
ਨਹੀਂ, ਮੈਂ ਨਾ ਵੋਟ, ਮੇਰੀ ਵੋਟ ਨਹੀਂ ਬਣੀ ਹੈਗੀ, ਵੋਟਰ ਕਾਰਡ ਨਹੀਂ ਬਣਿਆ ਹੋਇਆ।
ਕੀ ਚੱਕਰ ਹੋ ਗਿਆ, ਭੁੱਲ ਗਿਆ? ਇੰਸਟਾ ਆਈਡੀ ਤਾਂ ਨਹੀਂ ਬਣਾਉਣੀ ਭੁੱਲੀ ਹੋਣੀ?
ਮੈਂ ਇਸ ਟਾਈਮ ਯੂਜ਼ ਨਹੀਂ ਕਰਦਾ ਜੀ।
ਐਵੇਂ ਨਾ ਕਹਿ ਦੀ, ਫੋਨ ਖੋਲ ਕੇ ਚੈੱਕ ਕਰ ਲੂੰ ਮੈਂ।
ਨਹੀਂ ਨਾ, ਇਹਦਾ ਫੇਕ ਅਕਾਊਂਟ ਹੈ ਜੀ।
ਦੱਸ ਕੇ ਫਿਰ ਯੂਜ਼ ਨਹੀਂ ਕਰਦਾ?
ਨਹੀਂ, ਯੂਜ਼ ਨਹੀਂ ਕਰਦਾ ਕਦੇ ਕਦੇ।
ਹੋਰ ਕਿਹੜੀ ਕਿਹੜੀ ਕਿੱਥੇ ਕਿੱਥੇ ਆਈਡੀ ਬਣਾਈ ਹੋਈ ਹੈ?
ਨਹੀਂ, WhatsApp 'ਤੇ ਅਕਾਊਂਟ ਖੋਲ੍ਹਿਆ ਜੀ ਬਸ।
ਅੱਛਾ, ਬਸ ਕੱਲਾ WhatsApp 'ਚ ਹੀ ਖਾਤਾ ਖੋਲਿਆ, ਹੁਣ ਹੀ ਕਿਤੇ ਖੁੱਲਿਆ ਕੋਈ ਖਾਤਾ?
ਉਹ ਬਸ। ਨਾ, ਸਨੈਪਚੈਟ ਚੱਲਦੀ ਹੈ ਇੱਕ ਸਟ੍ਰੀਕ ਵਾਸਤੇ ਜੀ।
ਉਹ ਸਨੈਪਾਂ ਬਣਾਉਂਦਾ?
ਸਨੈਪਾਂ ਬਣਾਈ ਜਾਂਦੇ।
ਵੋਟ ਨਹੀਂ ਬਣਾਉਂਦਾ ਹੈਗਾ, ਉਹ ਸਨੈਪਾਂ ਸਨੂਪਾਂ ਵੀ ਬਣਾ ਲੈਂਦੇ ਆ ਅਸੀਂ, ਹਨਾ?
ਹਾਂਜੀ, ਉਮਰ ਨਹੀਂ ਹੈਗੀ ਹਲੇ 16 ਸਾਲ ਦੀ, 17 ਸਾਲ ਦੀ।
ਅੱਛਾ, ਨਹੀਂ, ਨਿੱਕੇ ਨਿੱਕੇ ਕਿੱਥੇ ਭਰਤੀ ਕੀਤੇ? ਝੂਠ ਬੋਲਦਾ?
ਆਧਾਰ ਕਾਰਡ ਮੈਂ ਚੈੱਕ ਕਰਾਵਾਂ ਹੁਣ? ਨਾ ਜੀ ਨਾ, ਆਧਾਰ ਕਾਰਡ ਨਹੀਂ ਨਹੀਂ, 17 ਸਾਲ ਦਾ ਜੀ ਮੈਂ।
ਝੂਠ। ਹਾਂ, ਇੰਨੇ ਛੋਟੇ ਛੋਟੇ ਜਿਹੇ ਯੂਨੀਵਰਸਿਟੀ ਕਿਵੇਂ ਭੇਜਤੇ, ਮੈਨੂੰ ਇਹ ਨਹੀਂ ਪਤਾ ਲੱਗਦਾ।
ਆਧਾਰ ਕਾਰਡ ਚੈੱਕ ਕਰਾ ਦੇਣਾ।
ਨਿੱਕੇ ਨਿੱਕੇ।
ਬਸ ਜੀ, ਪਲੱਸ 2 ਤੋਂ ਸਿੱਧਾ ਆਇਆ ਜੀ।
ਪਲੱਸ 2 ਤੋਂ ਬਾਅਦ ਸਿੱਧਾ ਆਇਆ ਨਾ? ਅੱਛਾ ਅੱਛਾ, ਨਹੀਂ ਠੀਕ ਹੈ, ਠੀਕ ਹੈ।
ਹਾਂਜੀ ਹਾਂ। ਹਾਂਜੀ ਹਾਂ।
ਤੇ ਪੜ੍ਹ ਵੀ ਲਿਆ ਕਰੋ, ਇੱਥੇ ਗੋਲ ਮਾਰਕੀਟ ਫਿਰਦੇ ਰਹਿੰਦੇ ਹੋ।
ਨਾ ਜੀ ਨਾ, ਅੱਜ ਹੀ ਆਇਆ ਬਸ ਜੀ।
ਅੱਜ ਹੀ ਆਏ? ਅੱਛਾ, ਘਰੇ ਘੁਰੇ ਵਗ ਜਾਓ, ਕੱਲ ਛੁੱਟੀ ਹੈ।
ਕਾ ਹਾਂਜੀ ਹਾਂ, ਬਸ ਜਾਣ ਲੱਗੇ ਸੀ ਹੋਸਟਲ ਤੋਂ ਸਿੱਧਾ ਘਰ ਨੂੰ ਜਾ ਰਹੇ ਸੀਗੇ ਜੀ।
ਅੱਛਾ ਅੱਛਾ, ਨਹੀਂ ਠੀਕ ਹੈ, ਫਿਰ ਬੱਸ ਨਾ ਲੇਟ ਹੋ ਜੇ, ਚੜ੍ਹ ਜਾਓ ਛੇਤੀ ਟਾਈਮ ਨਾਲ।
ਹਾਂਜੀ ਹਾਂ।
ਹੁਣ ਤਾਂ ਵੈਸੇ ਵੀ ਬਿਠਾਉਂਦੇ ਨਹੀਂ ਬੱਸਾਂ ਵਾਲੇ, 52 52 ਬੰਦੇ ਬਿਠਾਉਂਦੇ ਨੇ। ਸਤਿ ਸ਼੍ਰੀ ਅਕਾਲ ਵੀਰੇ, ਕਿੱਦਾਂ, ਠੀਕ ਠਾਕ?
ਵਧੀਆ ਜੀ, ਵਧੀਆ, ਫਸਟ ਕਲਾਸ।
ਬਸ ਠੀਕ ਹੈ। ਮੈਂ ਕਿਹਾ ਛੋਟੇ ਛੋਟੇ ਨਿਆਣੇ ਘੁੰਮਦੇ ਆ ਤੇ ਵੋਟਾਂ ਦਾ ਪੁੱਛ ਲਈਏ। ਤੁਸੀਂ ਦੱਸੋ, ਕਿੰਨੇ ਟਾਈਮ ਹੋ ਗਿਆ ਵੋਟ ਪਾਉਂਦੇ ਆ?
ਸਾਨੂੰ ਹੋ ਗਿਆ ਜੀ ਵੋਟ ਪਾਉਂਦਿਆਂ ਨੂੰ 20-22 ਸਾਲ।
ਅੱਛਾ, 20-22 ਸਾਲ ਦੇ ਵਿੱਚ ਕੀ ਤੁਹਾਡਾ ਰਿਹਾ ਤਜਰਬਾ ਵੀ ਵੋਟ ਪਾਉਣ ਦਾ ਭਾਈ ਕਿੰਨਾ ਕੁ ਫਾਇਦਾ ਹੈਗਾ?
ਵੋਟ ਪਾ ਪਾ ਕੇ ਅਸੀਂ ਬਦਲਾਅ ਬੜਾ ਦੇਖ ਲਿਆ ਜੀ। ਪਹਿਲਾਂ ਕਾਂਗਰਸ ਸੀ, ਫਿਰ ਉਹ ਤੋਂ ਬਾਅਦ ਤੁਹਾਨੂੰ ਪਤਾ ਆਪਣਾ ਅਕਾਲੀ ਪਾਰਟੀ ਤੋਂ ਬਾਅਦ ਕਾਂਗਰਸ ਆ ਗਈ, ਕਾਂਗਰਸ ਤੋਂ ਬਾਅਦ ਆਮ ਆਦਮੀ ਪਾਰਟੀ ਆ ਗਈ।
ਹਾਂ। ਹੂੰ
ਹੁਣ ਤੁਸੀਂ ਪੰਜਾਬ ਦੇ ਵਿੱਚ ਹਾਲਾਤ ਦੇਖ ਰਹੇ ਆ ਵੀ ਆਮ ਆਦਮੀ ਪਾਰਟੀ ਆਉਣ ਕਰਕੇ ਪੰਜਾਬ ਦੇ ਹਾਲਾਤ ਜੰਮੀ ਤੋਂ ਵਿਗੜ ਗਏ।
ਹੂੰ
ਸਿਰਫ ਇੱਕ ਬੋਰਡ ਲਾ ਲਾ ਕੇ ਬੜੇ ਬੜੇ ਸ਼ੋਸ਼ੇਬਾਜ਼ੀ ਬਣਾਈ ਹੋਈ ਆ।
ਹੂੰ
ਅੱਛਾ, ਇੱਕ ਜਿਹੜੇ ਕੰਮਕਾਜ ਜੋ ਹੁੰਦੇ ਆਪਣੇ ਪੰਜਾਬ ਦੇ, ਜੋ ਮੰਨ ਲਏ ਮੁੱਦੇ ਹੁੰਦੇ ਆ, ਕੋਈ ਹੱਲ ਤਾਂ ਹੈ ਨਹੀਂ, ਸਿਰਫ ਇੱਕ ਸ਼ੋਸ਼ੇਬਾਜ਼ੀ ਰਹਿ ਗਈ।
ਹੂੰ
ਕਿਉਂਕਿ ਅੱਗੇ ਨੂੰ ਮੈਨੂੰ ਲੱਗਦਾ ਵੀ ਪੰਜਾਬ ਦੇ ਜਿਹੜੇ ਹਾਲਾਤ ਨੇ ਵੀ ਅੱਗੇ ਨੂੰ ਪੰਜਾਬ ਦੇ ਅੰਦਰ ਬੀਜੇਪੀ ਮੇਥੀ ਮਾਰ ਜਾਏਗੀ, ਕਿਉਂਕਿ ਜਿੰਨਾ ਵੀ ਸਰਕਲ ਆ ਨਾ ਇੱਥੇ, ਹੁਣ ਅਸੀਂ ਲੋਕਾਂ ਦੀ ਸੁਣਦੇ ਆ, ਪਿੰਡਾਂ ਦੇ ਵਿੱਚ ਰਹਿੰਦੇ ਹਾਂ ਅਸੀਂ, ਪਿੰਡਾਂ 'ਚ ਮੁੰਡੇ ਖੁੰਡੇ ਯਾਰ ਦੋਸਤ ਸਾਰੇ ਇਕੱਠੇ ਹੋ ਜਾਂਦੇ ਆ, ਕਿਉਂਕਿ ਸਾਨੂੰ ਉੱਥੇ ਨਾ ਇੱਕ ਚੀਜ਼ ਸੁਣਨ ਨੂੰ ਮਿਲਦੀ ਆ ਵੀ ਤੁਸੀਂ ਅੱਗੇ ਨੂੰ ਸਪੋਰਟ ਕਿਸ ਪਾਰਟੀ ਦੀ ਕਰ ਰਹੇ ਹੋ।
ਹਾਂ ਹਾਂ ਹੂੰ ਹੂੰ।
ਮੈਨੂੰ ਲੱਗਦਾ ਵੀ ਅੱਗੇ ਨੂੰ ਸਾਡੇ ਕੈਪਟਨ ਸਾਹਿਬ ਬਾਜੀ ਮਾਰ ਜਾਣਗੇ।
ਅੱਛਾ ਅੱਛਾ ਅੱਛਾ, ਨਹੀਂ ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਅਧਿਕਾਰ ਹੈ ਤੁਹਾਡਾ, ਉਹ ਤਾਂ ਲੋਕਾਂ ਦਾ ਫੈਸਲਾ, ਜਿਹਨੂੰ ਵੋਟ ਪਾਣੀ ਹੈ, ਜਿਹਨੂੰ ਤੁਸੀਂ ਬਣਾਉਣਾ ਚਾਹੁੰਦੇ ਹੋ, ਤੁਸੀਂ ਬਣਾ ਸਕਦੇ ਹੋ। ਵੱਡੀ ਚੀਜ਼ ਸਾਡੇ ਹੱਥ ਦੇ ਵਿੱਚ ਹੈ ਨਾ, ਆਪਾਂ ਕੁਝ ਵੀ ਕਰ ਸਕਦੇ ਹਾਂ। ਸੋ ਧੰਨਵਾਦ ਭਾਜੀ, ਵਧੀਆ ਲੱਗਿਆ ਗੱਲਬਾਤ।
ਠੀਕ ਹੈ, thank.
ਤੁਸੀਂ ਖਾ ਲੈਂਦੇ ਬੈਠ ਕੇ, ਮੈਂ ਖੜ ਗਏ ਆ।
ਮੈਂ ਤਾਂ ਆਪਣੇ ਦੋਸਤ ਦੀ ਵੇਟ ਕਰ ਰਿਹਾ ਸੀ।
ਅੱਛਾ ਅੱਛਾ ਅੱਛਾ, ਠੀਕ ਹੈ। ਦੋਸਤ ਆਇਆ ਨਹੀਂ? ਸਮੋਸੇ ਠੰਡੇ ਹੋ ਗਏ।
ਨਹੀਂ ਨਹੀਂ, ਗਰਮ ਨੇ ਹਲੇ ਤਾਂ, ਹੁਣੇ ਹੀ ਗਿਆ।
ਅੱਛਾ ਅੱਛਾ, ਠੀਕ ਹੈ। ਤੇ ਵੋਟ ਬਣ ਗਈ ਤੁਹਾਡੀ?
ਹਾਂਜੀ।
ਅੱਛਾ, ਕਿੰਨਾ ਕੁ ਟਾਈਮ ਹੋ ਗਿਆ ਪਾਉਂਦਿਆਂ ਨੂੰ?
ਮੈਨੂੰ ਦੋ ਵਾਰ ਪਾਈ ਹੈ ਮੈਂ, ਨਹੀਂ ਇੱਕ ਵਾਰ, ਹਾਂ ਇੱਕ ਵਾਰ ਪਾਈ ਹੈ।
ਅੱਛਾ ਅੱਛਾ, ਤੇ ਮੈਨੂੰ ਇਹ ਦੱਸੋ, ਅੱਜ ਨੈਸ਼ਨਲ ਵੋਟਰ ਡੇ ਹੈਗਾ ਤੇ ਵੋਟ ਦੀ ਕੀ ਮਹੱਤਤਾ, ਆਪਾਂ ਵੋਟ ਕਿਉਂ ਪਾਉਣੇ ਹੈਗੇ, ਇਹ ਦੱਸੋ ਸਾਰਿਆਂ ਨੂੰ।
ਆਪਾਂ ਸਰਕਾਰ ਚੁਣਨ ਲਈ ਵੋਟ ਪਾਉਣਾ ਬਹੁਤ ਜ਼ਰੂਰੀ ਹੈ ਹਰ ਕਿਸੇ ਲਈ, ਹਰ ਇੱਕ ਬੰਦੇ ਦਾ ਫਰਜ਼ ਬਣਦਾ ਵੋਟ ਪਾਉਣਾ।
ਹੂੰ ਹੂੰ
ਜੇ ਤੁਸੀਂ ਇੱਕ ਜ਼ਿੰਮੇਵਾਰ ਸਿਟੀਜ਼ਨ ਹੋ, ਤੁਸੀਂ ਆਪਣੀ ਸਰਕਾਰ ਤੁਹਾਡੀ ਮਰਜ਼ੀ, ਜਿਹੜਾ ਵੀ ਤੁਸੀਂ ਪਸੰਦ ਕਰਦੇ ਹੋ ਉਹਨੂੰ ਵੋਟ ਪਾਓ ਤੇ ਉਹਨੂੰ ਜਿਤਾਓ।
ਹੂੰ।
ਬਾਕੀ ਗੱਲ ਵੱਖਰੀ ਹੈ, ਖੜਾ ਉਤਰੇ ਨਾ ਉਤਰੇ।
ਹਾਂ,
ਵੈਸੇ ਤਾਂ ਜਿਹਨੂੰ ਮਰਜ਼ੀ ਪਾ ਦਿਓ, ਗੱਲ ਤਾਂ ਇੱਕੋ ਹੈ।
ਇਹ ਵੱਡੀ ਗੱਲ ਕਰਕੇ ਤੁਸੀਂ ਗੱਲਾਂ ਗੱਲਾਂ ਦੇ ਵਿੱਚ। ਇਹ ਮੈਨੂੰ ਸਮਝ ਨਹੀਂ ਆਉਂਦੀ, ਇਹਨਾਂ ਨੂੰ ਮੇਰੇ ਤੋਂ ਡਰ ਲੱਗਦਾ ਹੈ ਕਿ ਕੀ ਚੱਕਰ ਕੀ, ਆਏ ਕਦੋਂ ਭੱਜਦੇ ਨੇ ਇਹ? ਉਹ ਤਾਂ ਡਰਦੇ ਨਹੀਂ ਹੈਗੇ।
ਹਾਂ ਬਈ, ਇੱਧਰ ਕਿਹੜੀ ਆਈਡੀ ਤੇ ਸਰਚ ਕਰ ਰਿਹਾ ਸੀ?
ਨਹੀਂ, ਕਿਸੇ ਦੇ ਨਹੀਂ।
ਅੱਛਾ, ਮੈਨੂੰ ਇਹ ਦੱਸੋ, ਵੋਟ ਬਣੀ ਹੈ?
ਨਾ ਜੀ।
ਹਜੇ ਤਾਂ ਛੋਟੇ ਆ ਸੀ, ਹਨਾ? ਨਹੀਂ, ਕਿੱਡੇ 19 ਸਾਲ ਦਾ ਵੋਟ ਨਹੀਂ ਬਣਾਈ ਵੇ?
ਨਾ ਜੀ, ਹੁਣੀ। ਹੁਣੀ ਹੋਏ ਸੀ, ਬਣਾਈ, ਅਪਲਾਈ ਕੀਤੀ ਹੋਈ ਹੈ।
ਅੱਛਾ, ਨਹੀਂ, ਵੈਰੀ ਗੁੱਡ, ਵੈਰੀ ਗੁੱਡ। ਅੱਛਾ, ਤੇ ਵੋਟ ਕਿਉਂ ਪਾਉਣੇ ਹੈਗੇ ਆਪਾਂ? ਵੋਟ ਕਿਉਂ ਪਾਉਣੇ ਆ?
ਹੈ ਵੀ ਕੋਈ ਸਹੀ ਨੇਤਾ ਚੁਣ ਸਕੀਏ ਕੁਛ।
ਜਾਂ ਕੁਛ, ਜਾਂ ਹੋਰ ਕੁਛ ਕੀ? ਨੇਤਾ ਤੋਂ ਇਲਾਵਾ ਹੋਰ ਕੁਛ ਕੀ?
ਆਪਣੇ ਭਲੇ ਉਹ
ਆਪਣੇ ਭਲੇ
ਪੋਲੀਟਿਕਸ ਹਾਂ।
ਕਰ ਦੋ ਪੂਰਾ।
ਆਪਣੇ ਲੋਕਾਂ ਲਈ ਪੋਲੀਟੀਸ਼ਨ ਚੁਣੀਏ, ਜਿਹੜਾ ਕਿ ਆਪਣੇ ਏਰੀਏ 'ਚ ਵਧੀਆ ਕੰਮ ਕਰੇ, ਸੜਕਾਂ ਬਣਾਵੇ ਜਾਂ ਕੋਈ ਵੀ ਹੋਰ ਜ਼ਰੂਰਤ ਦੀਆਂ ਚੀਜ਼ਾਂ ਜੀ।
ਨਹੀਂ, ਠੀਕ ਹੈ, ਠੀਕ ਹੈ। ਤੁਸੀਂ ਪਾਉਂਦੇ ਹੋ?
ਹਾਂਜੀ, ਮੈਂ ਤਾਂ 20 ਇਅਰਸ ਦਾ।
20 ਸਾਲ ਦਾ ਹੋ ਗਿਆ ਮੁੰਡਾ ਹੈ।
ਹਾਂਜੀ।
ਠੀਕ ਹੈ, ਪਾਇਆ ਕਰੋ ਵੋਟ ਭਾਈ, ਅਧਿਕਾਰ ਹੈ ਤੁਹਾਡਾ, ਹਨਾ? ਕੀ ਕਰੀ ਜਾਂਦੇ ਹੋ ਮੁੰਡਿਓ? ਸਤਿ ਸ੍ਰੀ ਅਕਾਲ। ਹਾਂ ਹਾਂ, ਮੈਂ ਕਿਉਂ ਨਹੀਂ ਪਛਾਣੂਗੀ, ਮਹਾਨ ਸ਼ਖਸੀਅਤ। ਉਹ ਕੀ ਹੋ ਗਿਆ ਸੀ ਜਾਦੂ ਟੂਣੇ ਵਾਲਾ ਕੰਮ ਜਿਹਾ ਤੁਹਾਡਾ?
ਬਿਲਕੁਲ ਕਰਾਤਾ ਜੀ ਆਪਾਂ।
ਅੱਛਾ, ਕੀ ਬਣਿਆ ਫਿਰ ਮੁੰਡੇ ਦਾ, ਵਸਿਆ ਘਰ ਕੇ?
ਐਨ ਪੂਰਾ ਬਣ ਗਿਆ ਜੀ, ਐਨ ਚਰਸਤੇ 'ਚ ਰੱਖਦਾ ਸੀ ਝਾੜੂ।
ਅੱਛਾ ਅੱਛਾ, ਲੈ ਫਿਰ ਦੇਖਿਆ ਨਾ, ਹੋਈ ਨਾ ਗੱਲ ਪੂਰੀ ਫਿਰ। ਹਾਂ, ਅੱਛਾ, ਨਹੀਂ ਨਹੀਂ, ਠੀਕ ਹੈ, ਠੀਕ ਹੈ।
ਪੂਰੀ ਵਧੀਆ ਹੋ ਗਈ ਐਨ, ਬੰਦਾ ਹੀ ਬਹੁਤ ਵਧੀਆ ਮਿਲ ਗਿਆ ਸੀ ਆਪਾਂ ਨੂੰ।
ਤੇ ਐਂ ਦੱਸੋ, ਵੋਟ ਵੂਟ ਬਣਾਈ ਹੈ ਤੁਸੀਂ ਕਿ ਨਹੀਂ?
ਵੋਟ ਜੀ ਤਾਂ ਆਪਾਂ ਬਾਲਗੇ ਆ ਜੀ, ਇਹ 16 ਕੁ ਸਾਲ ਹੈ ਜੀ।
ਉਹ ਮੈਂ ਮਰ ਜਾ, ਨਾਬਾਲਗ।
ਨਾਬਾਲਗ ਲਾ ਲਓ ਜੀ, ਚਲੋ।
ਅੱਛਾ, ਨਹੀਂ, ਐਡੇ ਛੋਟੇ ਛੋਟੇ ਤੁਸੀਂ ਇੰਨੀ, ਆਧਾਰ ਕਾਰਡ ਹੈਗਾ ਤੁਹਾਡੇ ਕੋਲੇ?
ਹਾਂ ਨਾ ਜੀ, ਉਹ ਯੂਪੀ ਦੇ ਨਾ ਜੀ ਅਸੀਂ ਪਿੱਛੋਂ।
ਝੂਠ ਬੋਲਦੇ ਹੋ।
ਹਾਂ, ਉਹ ਬਣਦਾ ਨਹੀਂ ਸੀ ਉਧਰ ਸੀ ਥੋੜਾ ਜਿਹਾ।
ਤੇ ਵੋਟ ਫਿਰ ਬਣਾਈ ਨਹੀਂ, ਹੈ ਨਾ?
ਨਾ ਜੀ।
ਅੱਛਾ, ਠੀਕ ਹੈ। ਵੋਟ ਕਿਉਂ ਪਾਉਣੇ ਆ ਬਾਈ ਆਪਾਂ?
ਇੱਧਰ ਮੈਨੂੰ ਪੁੱਛ ਲਓ ਜੀ,
ਅਸੀਂ ਤਾਂ ਪਾਉਂਦੇ ਹੋ ਨਹੀਂ ਜੀ।
ਹਾਂ ਹਾਂ, ਆਨੀ ਆਨੀ ਆ, ਤੂੰ ਸਕ੍ਰਿਪਟ ਤਿਆਰ ਕਰਕੇ ਰੱਖ।
ਇੱਧਰ ਨੂੰ ਆ ਜਾਓ ਜੀ।
ਹਾਂ,
ਹਾਂ ਜੀ, ਇਹ ਤਾਂ ਤਿਆਰ ਹੈ ਜੀ।
ਵੋਟ ਪਾਉਂਦੇ ਹੋ ਨਹੀਂ ਕਿਸੇ ਨੂੰ, ਵੋਟ ਹੈ ਹੀ ਨਹੀਂ ਜਦੋਂ।
ਹੁਣ ਹਜੇ ਤੱਕ ਵੋਟ ਹੀ ਨਹੀਂ ਬਣਾਈ ਹੈਗੀ, ਕੀ ਚੱਕਰ ਕੀ ਪੈ ਗਿਆ ਕਿ ਟਾਈਮ ਹੀ ਨਹੀਂ ਲੱਗਿਆ?
ਨਾ ਜੀ ਨਾ। ਨਹੀਂ ਨਹੀਂ, ਸਾਨੂੰ ਪਸੰਦ ਹੀ ਨਹੀਂ ਹੈਗੀ ਉਰੇ ਦੀ ਡੈਮੋਕ੍ਰੇਸੀ।
ਕਿਉਂ, ਪਸੰਦ ਕਿਉਂ ਨਹੀਂ?
ਬਸ ਵੈਸੇ ਹੀ।
ਇਹ ਉਧਰ ਦੇ ਨਹੀਂ ਵਸਨੀਕ ਇਹ।
ਉਧਰਲੇ ਕਿੱਧਰ ਦੇ?
ਇਹਦੇ ਬਿਹਾਰ ਦੇ।
ਤੇ ਬਿਹਾਰ ਮੇ ਕੌਣ ਸੀ ਵੋਟ ਨਹੀਂ ਪੜਤੀ?
ਇਹ ਲਾਲੂ ਨੂੰ ਪਾਉਂਦੇ, ਲਾਲੂ ਪ੍ਰਸਾਦ ਯਾਦਵ।
ਨਹੀਂ, ਉਧਰ ਹੈ ਨਹੀਂ ਲੋਕਤੰਤਰ, ਹੈ ਨਹੀਂ ਉਧਰ।
ਲਾਲੂ ਜੀ ਕੋ? ਕੌਣ ਸਾ ਆਏਗਾ ਪ੍ਰਧਾਨ ਮੰਤਰੀ, ਕੌਣ ਸਾ ਆਏਗਾ?
ਕੋਈ ਆ ਜਾਏ, ਸਾਨੂੰ ਕੋਈ ਮਤਲਬ ਨਹੀਂ।
ਮੋਦੀ ਪਸੰਦ ਆ ਤੁਹਾਨੂੰ?
ਨਾ ਜੀ ਨਾ, ਜਮੀ ਨਹੀਂ।
ਹੈ ਨਹੀਂਗਾ। ਫਿਰ ਹੋਰ ਕਿਹਨੂੰ ਬਣਾਈਏ ਫਿਰ? ਤੁਹਾਨੂੰ ਬਣਾ ਦਈਏ?
ਸਾਨੂੰ ਬਣਾ ਦਿਓ।
ਕੀ ਕਰੋਗੇ ਫਿਰ ਪ੍ਰਧਾਨ ਮੰਤਰੀ ਬਣ ਕੇ?
ਸਭ ਕੁਛ ਕਰ ਦਾਂਗੇ ਜਿਹੜਾ ਮੋਦੀ ਤੋਂ ਨਹੀਂ ਹੋ ਰਿਹਾ।
ਅੱਛਾ, ਉਹਦਾ ਤਾਂ ਵਿਆਹ ਨਹੀਂ ਹੋਇਆ।
ਅਸੀਂ ਕਿਹੜੇ ਕਰਵਾਉਣਾ, ਅਸੀਂ ਤਾਂ ਆਪ ਨਹੀਂ ਇਹਦੇ ਹੱਕ 'ਚ।
ਠੀਕ ਹੈ, ਮੋਦੀ ਵਾਲੀ ਤੁਸੀਂ ਵੀ ਉਹਦੀ ਸਟ੍ਰੈਟਜੀ ਤੇ ਹੀ ਚੱਲਣਾ ਹਨਾ। ਚਲੋ ਨਹੀਂ, ਠੀਕ ਹੈ, ਠੀਕ ਹੈ। ਹਾਂ ਹਾਂ ਭਾਈ,
ਹਾਂਜੀ,
ਹਾਂ ਬੋਲੋ ਹੁਣ।
ਤੁਸੀਂ ਦੱਸੋ ਜੀ ਕੀ ਬੋਲੀਏ।
ਮੈਂ ਤਾਂ ਕੀ ਦੱਸਣਾ, ਮੈਂ ਤਾਂ ਪੁੱਛਦੀ ਸੀ, ਮੈਂ ਕਿਹਾ ਨੈਸ਼ਨਲ ਵੋਟਰ ਡੇ ਅੱਜ, ਤੇ ਮੁੰਡਿਆਂ ਨੂੰ ਪਤਾ ਹੈ ਵੀ ਵੋਟ ਵੂਟ ਵੀ ਬਣਾਉਣੀ ਹੁੰਦੀ ਹੈ?
ਮੈਨੂੰ ਤਾਂ ਜੀ ਅਕਾਲੀ ਸਰਕਾਰ ਵਧੀਆ ਲੱਗਦੀ ਹੈ ਜੀ।
ਸਰਕਾਰ ਥੋੜੀ ਪੁੱਛੀ ਮੈਂ, ਵੋਟ ਪੁੱਛੀ ਹੈ।
ਮੇਰੀ ਤਾਂ ਹੈ ਨਹੀਂ ਜੀ, ਮੈਂ ਤਾਂ ਅਜੇ 16 ਕੁ ਸਾਲਾਂ ਦਾ ਜੀ।
ਸਰਕਾਰ ਤੈਨੂੰ ਵਧੀਆ ਲੱਗਦੀ, ਵੋਟ ਪਾਉਂਦਾ ਨਹੀਂ ਹੈ, ਕੀ ਗੱਲ ਹੈ ਕੋਈ?
ਉਦੋਂ ਤਾਂ ਜੀ ਗੱਲ ਐ ਆ ਜੀ, ਕੀ ਦੱਸਾਂ ਜੀ ਹੁਣ ਮੈਂ ਤੁਹਾਨੂੰ ਜੀ।
ਕੀ ਚੱਕਰ ਪੈ ਗਿਆ?
ਚੱਕਰ ਤਾਂ ਐਂ ਪੈ ਰਿਹਾ ਜੀ, ਮੈਨੂੰ ਹੁਣ ਦੀ ਸਰਕਾਰ ਵਧੀਆ ਨਹੀਂ ਲੱਗਦੀ ਹੈਗੀ ਜੀ। ਨਸ਼ਾ ਜਿਹੜਾ ਆਮ ਵਿਕ ਰਿਹਾ।
ਫਿਰ ਵੋਟ ਪਾਓ।
ਮੇਰੀ ਵੋਟ ਹੀ ਨਹੀਂ ਜੀ, ਮੈਂ ਪਾ ਦਾਂ ਜੀ।
ਝੂਠਾ ਨਾ ਹੋਵੇ ਤਾਂ ਐਵੇਂ।
ਅਸੀਂ ਜੇ ਬਣਾਵਾਂਗੇ ਜੀ, ਅਕਾਲੀ ਦਲ ਨੂੰ ਬਣਾਵਾਂਗੇ।
ਅੱਛਾ ਅੱਛਾ
ਹਾਂ, ਮਜੀਠੀਏ ਚਾਚੂ ਨਾਲ ਆਪਣੇ ਵਧੀਆ ਲਿੰਕ ਨੇ
ਹਾਂਜੀ, ਸਿੱਧਾ ਲਿੰਕ ਆ ਜੀ। ਆ ਮਿਲਣ ਆਉਣਗੇ, ਬਸ ਤੁਸੀਂ ਖੜੋ ਜੀ, ਬਸ ਆ ਰਹੇ ਨੇਗੇ।
ਅੱਛਾ, ਠੀਕ ਹੈ ਠੀਕ ਹੈ, ਬੁਲਾਓ ਬੁਲਾਓ ਬੁਲਾਓ, ਹੂਟਰ ਵਾਲੀ ਗੱਡੀਆਂ ਆਈ ਜਾਂਦੀਆਂ ਮੇਰੇ ਖਿਆਲ ਚੋਂ।
ਹਾਂਜੀ ਹਾਂਜੀ।
ਹਾਂ ਹਾਂ ਹਾਂ, ਨਾ ਠੀਕ ਹੈ, ਪਹੁੰਚ ਗਏ ਪਹੁੰਚ ਗਏ। ਵਾਹ ਬਈ, ਬੜੀ ਸੋਹਣੀ ਕਿਤਾਬ ਪੜ੍ਹਦੇ ਹੋ ਤੁਸੀਂ।
ਹਾਂਜੀ, ਸੋਹਣੇ ਵਿਚਾਰ ਵੀ ਨੇ।
ਵਿਚਾਰ ਵੀ ਸੋਹਣੇ, ਵੀ ਸੁਣ ਹੀ ਲੈਂਦੇ ਆ ਵਿਚਾਰ, ਹਨਾ? ਬਹਿ ਬਹਿ ਜਾਂਦੀ ਆ ਨਾ ਮੈਂ, ਚੱਲ ਚੱਲ ਖੜ ਜਾਂਦੇ, ਖੜ ਕੇ ਕਰਦੇ ਆ।
ਸੁਣ ਲਓ ਜੀ।
ਅੱਛਾ, ਤੇ ਬਾਈ ਅੱਜ ਨਾ ਨੈਸ਼ਨਲ ਵੋਟਰ ਡੇ ਹੈਗਾ, ਤੇ ਵੋਟ ਦੀ ਕੀ ਮਹੱਤਤਾ?
ਵੋਟ ਦੀ ਤਾਂ ਮਹੱਤਤਾ ਸਾਰਾ ਕੁਛ ਹੀ ਵੋਟ 'ਤੇ ਹੈ। ਹਾਂ, ਜਦ ਦੀ ਵੋਟ ਹੀ ਆਪਣੇ ਦੇਸ਼ ਨੂੰ ਬਦਲ ਸਕਦੀ ਆ, ਉਹੀ ਬਦਲ ਨਹੀਂ ਰਹੀ। ਹੁਣ ਜਿਹੜੀ ਜਵਾਨ ਫਿਲਮ ਆਈ ਸੀਗੀ, ਉਹ ਸਾਰਾ ਕੁਛ ਦੇਖ ਲਿਆ, ਪਰ ਉਹਦਾ ਜਿਹੜਾ ਅਸਲੀ ਮੈਸੇਜ ਸੀਗਾ, ਉਹ ਵੋਟਰ ਕਿਉਂ ਹੈਕ ਕਰਿਆ, ਤਾਂ ਹੀ ਕਰਿਆ ਸੀਗਾ। ਹੁਣ ਜਿਹੜਾ ਬਾਹਰ ਜਾ ਰਹੇ ਆ, ਆਪਣਾ ਪੰਜਾਬ ਖਾਲੀ ਹੋ ਗਿਆ। ਹੁਣ ਜੇ ਵੋਟਾਂ ਨਾ ਸ਼ਰਾਬ ਤੋਂ ਹਟਾ ਕੇ ਪੇਲਾ ਪਾਈਆਂ ਹੁੰਦੀਆਂ ਤਾਂ ਫਿਰ ਅੱਜ ਕੁਛ ਹੋਰ ਸ਼ਾਇਦ ਹੁੰਦਾ। ਪਰ ਦੇਖਾਂਗੇ, ਚਲੋ ਬਦਲਾਂਗੇ, ਇਸ ਲਾਈਨ 'ਚ ਵੀ ਆਵਾਂਗੇ ਜੇ ਵਾਹਿਗੁਰੂ ਨੇ ਮਿਹਰ ਕਰੀ। ਹੁਣ ਇਹ ਕਿਤਾਬ 'ਚ ਵੀ ਸੋਹਣਾ, ਜਿੰਨੀ ਕਿਤਾਬ ਹੈਗੀ ਆ, ਇਹਦੇ 'ਚ ਵੀ ਰਾਜ ਬਾਰੇ ਦੱਸਿਆ ਗਿਆ ਵੀ ਰਾਜ ਕੀ ਸੀਗਾ ਅਤੇ ਵੋਟ ਕਿਆ ਚੀਜ਼ ਹੈ, ਕਿੱਦਾਂ ਆ।
ਤੁਸੀਂ ਕਿੰਨਾ ਕੁ ਟਾਈਮ ਹੋ ਗਿਆ? ਹਾਂ, ਬਿਲਕੁਲ ਰਾਈਟ।
ਅਸੀਂ ਵੈਸੇ ਤਾਂ ਕਿਸੇ ਨੂੰ ਪਾਈ ਨਹੀਂ ਹੈਗੀ ਹੁਣ ਤੱਕ ਤਾਂ, ਮੈਂ ਵੋਟ ਦੇ ਖਿਲਾਫ ਹੀ ਹਾਂ।
ਅੱਛਾ,
ਹਾਂ, ਕਿਉਂਕਿ ਇੱਕ ਵੋਟ ਨਾਲ ਜਦੋਂ ਅੱਗੇ ਪਹੁੰਚਣੀ ਨਹੀਂ ਵੋਟ, ਤਾਂ ਫਿਰ ਮੈਡਮ ਪਾ ਕੇ ਕੀ ਫਾਇਦਾ।
ਪਰ ਤੁਹਾਨੂੰ ਨਹੀਂ ਲੱਗਦਾ ਕਿ ਆਪਣਾ ਅਧਿਕਾਰ ਆ?
ਅਧਿਕਾਰ ਤਾਂ ਹੈਗਾ, ਅਧਿਕਾਰ ਵੀ ਉੱਥੇ ਜਤਾਇਆ ਜਾਂਦਾ ਨਾ ਜਿੱਥੇ ਅਧਿਕਾਰ ਹੁੰਦਾ। ਜਦੋਂ ਅਧਿਕਾਰ ਲੱਗਿਆ ਸਾਨੂੰ ਵੀ ਆਇਆ ਤਾਂ ਜ਼ਰੂਰ ਪਾਵਾਂਗੇ।
ਕਿਉਂਕਿ ਬਹੁਤ ਸਾਰੀਆਂ ਹੁਣ ਚੀਜ਼ਾਂ ਇਹ ਹੋ ਰਹੀਆਂ ਨੇ ਕਿ ਬਹੁਤ ਸਾਰੇ ਨੌਜਵਾਨ ਨੋਟਾ ਤੇ ਕਲਿੱਕ ਕਰੇ ਆਉਂਦੇ ਆ ਨਾ, ਵੋਟ ਨਹੀਂ ਪਾਉਂਦੇ ਹੈਗੇ, ਤਾਂ ਬਹੁਤ ਸਾਰੇ ਦੇਖੀਏ ਗਿਣਤੀਆਂ 'ਚ ਵਾਧਾ ਹੋਇਆ ਨੋਟਾ।
ਨੌਜਵਾਨ ਤਾਂ ਦੇਖੋ, ਚਲੋ ਸੱਚ ਹੈ, ਦਿਖਾਓਗੇ ਤਾਂ ਬੋਲ ਦਿੰਦੇ ਆ। ਨੌਜਵਾਨ ਹੁਣ ਕੁੜੀਆਂ ਦੇ ਪਿੱਛੇ ਆ ਜਾਂ ਫਿਰ ਨਸ਼ੇ ਦੇ ਪਿੱਛੇ ਆ, ਉਹਨਾਂ ਨੂੰ ਤਾਂ ਸੋਝੀ ਹੈ ਨਹੀਂ,
ਕਿਸੇ ਨੂੰ ਪਤਾ ਹੀ ਨਹੀਂ ਕੁਛ।
ਕਿਸੇ ਨੂੰ ਨਹੀਂ ਪਤਾ। ਹੁਣ ਤੁਸੀਂ ਦੇਖ ਹੀ ਲਿਆ।
ਇਹ ਭਾਈ ਮੁੰਡਾ ਆ ਗਿਆ ਸਾਡੇ ਕੋਲੇ, ਤੇ ਵੋਟ ਬਣੀ ਆ?
ਹਾਂਜੀ।
ਅੱਛਾ, ਤੇ ਕਿੰਨਾ ਕੁ ਟਾਈਮ ਹੋ ਗਿਆ ਪਾਉਂਦੇ? ਪਾਈ ਵੀ ਹੈ ਕਿ ਐਵੇਂ ਕਹਿ ਕੂ ਦਿੱਤਾ?
ਨਹੀਂ ਜੀ, ਬਸ ਬਣੀ ਆ, ਪਾਈ ਨਹੀਂ ਅਜੇ ਤੱਕ।
ਸ਼ਾਬਾਸ਼ ਏ, ਬਣੀ ਆ, ਪਾਈ ਨਹੀਂ, ਐਵੇਂ ਬਣਾ ਕੇ, ਜਿਵੇਂ ਪਾਸਪੋਰਟ ਨਹੀਂ ਬਣਾ ਕੇ ਰੱਖ ਲੈਂਦੇ ਲੋਕ, ਉਵੇਂ ਬਣਾ ਕੇ ਵੋਟ ਰੱਖੀ ਹੈ। ਹੈਂ?
ਨਹੀਂ ਜੀ, ਬਸ ਬਣਾ ਕੇ ਰੱਖੇ, ਹੁਣ ਆਉਣਗੀਆਂ ਤਾਂ ਫਿਰ ਪਾਵਾਂਗੇ ਨਾ।
ਅੱਛਾ ਅੱਛਾ ਅੱਛਾ, ਠੀਕ ਆ।
ਹਾਂਜੀ।
ਤੇ ਹੋਰ ਕੀ ਕਰਦੇ ਹੋ ਤੁਸੀਂ?
ਪੜ੍ਹਦਾ ਜੀ ਇੱਥੇ ਯੂਨੀਵਰਸਿਟੀ 'ਚ।
ਅੱਛਾ, ਪੜ੍ਹਦਾ ਹੈ, ਠੀਕ ਹੈ ਠੀਕ ਹੈ।
ਹਾਂਜੀ।
ਤੇ ਹੋਰ?
ਸ਼ਾਇਰੀ ਲਿਖ ਲਈ ਦੀ ਜੀ, ਗਾ ਲਈ ਦੀ ਆ।
ਸ਼ਾਇਰੀ ਆਉਂਦੀ ਆ? ਲੈ ਫਿਰ ਸੁਣਾਓ ਭਾਈ, ਸਾਡਾ ਜੀ ਵੀ ਲਵਾਓ ਮਾੜਾ ਜਿਹਾ।
ਜ਼ਰੂਰ ਜੀ। ਸੂਲੀ ਇਸ਼ਕ ਦੀ ਚੜ੍ਹਾਂ ਮੈਂ ਨਿੱਤ ਯਾਰੋ, ਮੇਰੀ ਮੌਤ ਤੋਂ ਹੱਸ ਦਿਖਾ ਦੇਣਾ। ਜਦ ਮੈਂ ਮਰਾਂ ਖੁਸ਼ੀ 'ਚ ਯਾਰੋ, ਮੇਲਾ ਕਬਰ ਮੇਰੀ ਤੇ ਲਾ ਦੇਣਾ। ਉਹਨੂੰ ਹੱਸਦੀ ਵਸਦੀ ਨੂੰ ਯਾਰੋ, ਮੇਰੇ ਮਰੇ ਤੋਂ ਪਰੇ ਹਟਾ ਦੇਣਾ। ਉਹਦਾ ਯਾਰ ਨਾ ਗੁੱਸਾ ਖਾ ਜਾਵੇ, ਮੇਰੀ ਕਬਰ ਮਿੱਟੀ 'ਚ ਮਿਲਾ ਦੇਣਾ। ਉਹਦੀ ਖੁਸ਼ੀ ਬੜੀ ਮਹਿੰਗੀ ਏ, ਮੇਰੇ ਮਰੇ ਉੱਤੋਂ ਨਾ ਬਹਾ ਦੇਣਾ। ਉਹਦਾ ਯਾਰ ਨਾ ਗੁੱਸਾ ਖਾ ਜਾਵੇ, ਮੇਰੀ ਕਬਰ ਮਿੱਟੀ 'ਚ ਮਿਲਾ ਦੇਣਾ, ਮੇਰੀ ਕਬਰ ਮਿੱਟੀ 'ਚ ਮਿਲਾ ਦੇਣਾ।
ਸ਼ਾਬਾਸ਼ ਇਹ ਹੈ, ਕਬਰਾਂ ਮਿੱਟੀ 'ਚ ਮਿਲਾਓ, ਨਾਮ ਮਿੱਟੀ 'ਚ ਮਿਲਾਇਓ, ਤੁਸੀਂ ਹਟਦੇ ਨਹੀਂ। ਚੱਲ ਵੈਲ ਡਨ, ਬਹੁਤ ਸੋਹਣਾ ਗਾਇਆ।
Thank you ma'am.
ਜਿਉਂਦੇ ਵਸਦੇ ਰਹੋ।